ਸੁਨੀਲ ਆਪਣਾ ਜਾਖੜ ਸਾਹਿਬ, ਤੁਹਾਡਾ ਇਲਾਕਾ ਹੈ, ਮੈਂ ਪਿੰਡਾਂ ਦੇ ਨਾਂ ਲੈ ਦਿੰਦਾ। ਦੋਨਾ ਨਾਨਕਾ, ਤੇਜਾ ਰਹੇਲਾ, ਮਹਾਤਮ ਨਗਰ, ਝੰਗੜ ਭੈਣੀ, ਤੇਜੇ ਵਾਲੀ ਰੇਲੀ, ਰੇਤੇ ਵਾਲੀ ਭੈਣੀ। ਮੈਂ ਇਹਨਾਂ ਸਾਰੇ ਪਿੰਡਾਂ 'ਚ ਜਦੋਂ ਮੈਂ ਰਾਜਨੀਤੀ 'ਚ ਨਹੀਂ ਸੀ, ਮੈਂ ਉਦੋਂ ਵੀ ਜਾ ਕੇ ਨਲਕੇ ਲਵਾਉਂਦਾ ਰਿਹਾ। ਸੋ ਮੇਰਾ ਮਤਲਬ ਇਹ ਨਹੀਂ ਹੈ ਕਿ ਮੈਂ ਇਕੱਲੀ ਸਰਕਾਰ 'ਚ ਹੀ ਹੋਵਾਂ ਤੇ ਉਹਦੀ ਕਰੀਏ। ਉਸ ਵੇਲੇ ਉਸ ਵੇਲੇ ਇਹ ਪਿੰਡ ਜਲਾਲਾਬਾਦ 'ਚ ਪੈਂਦੇ ਸੀਗੇ ਔਰ ਜਲਾਲਾਬਾਦ ਤੋਂ ਐਮਐਲਏ ਕੌਣ ਸੀਗਾ? ਸੁਖਬੀਰ ਸਿੰਘ ਬਾਦਲ। ਔਰ ਉਸ ਵੇਲੇ ਉਹ ਇਲਾਕਾ ਫਾਜ਼ਿਲਕਾ ਦਾ ਇਲਾਕਾ ਤੇ ਸ- ਸਿਹਤ ਮੰਤਰੀ ਕੌਣ ਸੀ? ਸੁਰਜੀਤ ਸਿੰਘ ਜਿਆਣੀ। ਮਤਲਬ ਸਿਹਤ ਮੰਤਰੀ ਦੇ ਤੇ ਡਿਪਟੀ ਮੁੱਖ ਮੰਤਰੀ ਦੇ ਇਲਾਕੇ 'ਚ ਅੱਜ ਜਾ ਕੇ ਦੇਖ ਲਿਓ। ਅੱਜ ਅਸੀਂ ਉੱਥੇ ਹੁਣ ਡੂੰਘੇ ਬੋਰ ਲਵਾ ਰਹੇ ਹਾਂ, ਪਰ ਜਿਹੜਾ ਪਹਿਲਾਂ ਹੋ ਗਿਆ ਡੈਮੇਜ, ਉਹਦਾ ਕੁਝ ਨਹੀਂ ਕਰ ਸਕਦੇ। ਹਰ ਘਰ 'ਚ ਵੀਲ ਚੇਅਰ ਹੈ ਜਨਾਬ, ਤੁਸੀਂ ਦੇਖ ਹੀ ਨਹੀਂ ਸਕਦੇ ਉੱਥੇ ਉਹਨਾਂ ਪਿੰਡਾਂ ਨੂੰ। ਛੇ ਛੇ ਸਾਲ ਦੇ, ਸੱਤ ਸੱਤ ਸਾਲ ਦੇ ਬੱਚਿਆਂ ਦੇ ਵਾਲ ਚਿੱਟੇ ਹੋ ਜਾਂਦੇ ਨੇ। ਇਹ ਗੱਲ ਮੈਂ ਪਾਰਲੀਮੈਂਟ 'ਚ ਵੀ ਉਠਾਈ ਸੀ। ਆਰਸੈਨਿਕ ਹੈ, ਹੈਵੀ ਮੈਟਲਸ ਨੇ, ਈਵਨ ਜਿਹੜਾ ਯੂਰੇਨੀਅਮ ਪਾਇਆ ਜਾਂਦਾ ਉੱਥੇ ਪਾਣੀ 'ਚ, ਯੂਰੇਨੀਅਮ ਕੋਈ ਕੋਈ ਕੀਤਾ ਨਹੀਂ ਦਿੰਦਾ। ਕਾਹਦਾ ਪਾਣੀ, ਕਾਹਦੇ ਕਾਹਦਾ ਪੰਜਾਬ ਹੈ, ਕਾਹਦਾ ਪ- ਸੋ ਅਸੀਂ ਧਿਆਨ ਦੇ ਲੱਗੇ ਹੋਏ ਆ। ਪ੍ਰਗਟ ਭਾਜੀ, ਮੈਂ ਇਕੱਲਾ ਨਹੀਂ ਜਾਣਾ। ਜਦੋਂ ਹੁਣ ਮੈਂ ਆਇਆ ਜਲੰਧਰ, ਤੁਸੀਂ ਮੇਰੇ ਨਾਲ ਚੱਲਿਓ, ਤੁਸੀਂ ਮੈਨੂੰ ਦਿਖਾਓ, ਇਮੀਡੀਏਟਲੀ ਹੱਲ ਹੋਊਗਾ ਸਾਰਾ ਮਸਲਾ। ਬਹੁਤ ਬਹੁਤ ਧੰਨਵਾਦ।